ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੰਡ ਤੇ ਸੱਤਾ ਦੋ ਭਰਾ, ਜੋ ਕਿ ਰਾਗ ਤੇ ਸਾਜ਼ਾਂ ਵਿੱਚ ਨਿਪੁੰਨ ਸਨ, ਮਨੋਹਰ ਕੀਰਤਨ ਕਰਿਆ ਕਰਦੇ ਸਨ। ਇਹ ਦੋਵੇਂ ਭਰਾ ਗੁਰੂ ਅਰਜਨ ਦੇਵ ਜੀ ਦੇ ਹਜ਼ੂਰੀ ਕੀਰਤਨੀਏ ਸਨ। ਗੁਰੂ ਜੀ ਇਹਨਾਂ ਨੂੰ ਰਾਏ ਕਹਿ ਕੇ ਸਤਿਕਾਰ ਦਿੰਦੇ ਸਨ। ਇਹ ਗੁਰੂ ਜਸ ਕਰਦੇ ਸਨ, ਪਰ ਆਪਣੀ ਬਹੁਤ ਵਡਿਆਈ ਹੁੰਦੀ ਵੇਖ ਕੇ ਇਹਨਾਂ ਵਿੱਚ ਹਉਮੈ ਆ ਗਈ ਸੀ ਤੇ ਇਸ ਰੋਗ ਦਾ ਇਲਾਜ ਵੀ ਕੇਵਲ ਗੁਰੂ ਕੋਲ ਹੀ ਸੀ। ਭਾਈ ਸੱਤੇ ਦੀ ਕੰਨਿਆ ਵਿਆਹ ਯੋਗ ਹੋ ਗਈ ਸੀ। ਵਿਆਹ ਦਾ ਕਾਰਜ ਹੋਵੇ ਤਾਂ ਮਾਇਆ ਦੀ ਬਹੁਤ ਲੋੜ ਹੁੰਦੀ ਹੈ। ਇਹ ਚਾਹੁੰਦਾ ਸੀ ਕਿ ਸ਼ਾਨ ਨਾਲ ਕੰਨਿਆ ਦਾ ਵਿਆਹ ਕੀਤਾ ਜਾਵੇ, ਪਰ ਮਾਇਆ ਦੀ ਥੋੜ ਹੋਣ ਕਾਰਨ ਮਨ ਵਿੱਚ ਲਾਲਚ ਆ ਗਿਆ ਕਿ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦਾ ਇੱਕ ਜਾਂ ਦੋ ਦਿਨ ਦਾ ਸਾਰਾ ਚੜ੍ਹਾਵਾ ਸਾਨੂੰ ਮਿਲ ਜਾਵੇ ਤਾਂ ਜੋ ਕਾਰਜ ਸੋਹਣਾ ਹੋ ਜਾਵੇ। ਇਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕੰਨਿਆ ਦੇ ਵਿਆਹ ਕਾਰਜ ਵਾਸਤੇ ਮਾਇਆ ਦੀ ਲੋੜ ਹੈ, ਆਪ ਜੀ ਸਹਾਇਤਾ ਕਰੋ। ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਤੁਸੀਂ ਚਿੰਤਾ ਨਾ ਕਰੋ, ਮਾਇਆ ਦੀ ਸਾਰੀ ਲੋੜ ਪੂਰੀ ਹੋ ਜਾਵੇਗੀ। ਸੱਤਾ ਤੇ ਬਲਵੰਡ ਕੀਰਤਨ ਕਰਨ ਲੱਗੇ। ਵਿਆਹ ਦਾ ਦਿਨ ਵੀ ਨੇੜੇ ਹੀ ਸੀ, ਸੋ ਲਾਲਚ ਹਾਵੀ ਹੋ ਗਿਆ ਤੇ ਇਹਨਾਂ ਦੋਵਾਂ ਦੀ ਨਜ਼ਰ ਸੰਗਤ ਵੱਲੋਂ ਭੇਟਾ ਕੀਤੀ ਮਾਇਆ ਤੇ ਹੀ ਰਹਿੰਦੀ ਸੀ। ਸੋ ਕੀਰਤਨ ਵਿੱਚ ਰਸ ਨਹੀਂ ਰਿਹਾ। ਕੀਰਤਨ ਦੀ ਸਮਾਪਤੀ ਪਿੱਛੋਂ ਸਾਰੀ ਚੜ੍ਹਤ ਗਿਣੀ ਗਈ ਤਾਂ ਉਹ ਕੇਵਲ 100 ਰੁਪਇਆ ਹੀ ਨਿਕਲੀ। ਇਹ ਦੋਵੇਂ ਭਰਾ ਦੰਗ ਰਹਿ ਗਏ ਤੇ ਕਹਿਣ ਲੱਗੇ, ਇਹ 100 ਰੁਪਏ ਨਾਲ ਕਾਰਜ ਕਿਵੇਂ ਹੋਵੇਗਾ? ਗੁਰੂ ਸਾਹਿਬ ਜੀ ਨੇ ਕਿਹਾ, ਇਹ 100 ਰੁਪਏ ਲੈ ਲਵੋ, ਕਰਤਾਰ ਭਲੀ ਕਰੇਗਾ। ਦੋਵੇਂ ਭਰਾ ਗੁੱਸੇ ਵਿੱਚ ਸੜੇ ਬਲੇ ਘਰ ਪਹੁੰਚ ਗਏ ਤੇ ਗੁਰੂ ਸਾਹਿਬ ਜੀ ਤੇ ਗੁਰੂ ਘਰ ਬਾਰੇ ਕੌੜੇ ਬਚਨ ਬੋਲਦੇ ਰਹੇ। ਅਗਲੀ ਸਵੇਰ ਹੋਈ। ਇਹ ਦੋਵੇਂ ਆਸਾ ਜੀ ਦੀ ਵਾਰ ਦਾ ਕੀਰਤਨ ਕਰਨ ਗੁਰੂ ਦਰਬਾਰ ਵਿੱਚ ਹਾਜ਼ਰ ਨਹੀਂ ਹੋਏ। ਸਤਿਗੁਰੂ ਜਾਣਦੇ ਸਨ ਕਿ ਐਸਾ ਕਿਉਂ ਹੋਇਆ ਹੈ। ਗੁਰੂ ਜੀ ਨੇ ਉਹਨਾਂ ਦੋਵਾਂ ਦਾ ਲਾਲਚ ਤੇ ਹਉਮੈ ਦਾ ਰੋਗ ਕੱਟਣਾ ਸੀ, ਸੋ ਕੌਤਕ ਰਚ ਦਿੱਤਾ। ਦੋਵਾਂ ਨੂੰ ਬੁਲਾਉਣ ਵਾਸਤੇ ਪਹਿਲੋਂ ਇੱਕ ਸਿੱਖ ਭੇਜਿਆ, ਫਿਰ ਭਾਈ ਗੁਰਦਾਸ ਜੀ ਨੂੰ ਭੇਜਿਆ, ਪਰ ਉਹ ਫਿੱਕੇ ਬਚਨ ਬੋਲਦੇ ਰਹੇ ਤੇ ਗੁਰੂ ਦਰਬਾਰ ਵਿੱਚ ਨਹੀਂ ਆਏ। ਹੁਣ ਗੁਰੂ ਸਾਹਿਬ ਦਇਆ ਦੇ ਸਾਗਰ, ਨਿਮਰਤਾ ਦੇ ਪੁੰਜ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਆਪ ਚੱਲ ਕੇ ਉਹਨਾਂ ਦੇ ਘਰ ਗਏ ਤੇ ਕਿਹਾ, ਚੱਲੋ ਰਾਏ ਜੀ, ਕੀਰਤਨ ਕਰੋ, ਸੰਗਤ ਉਡੀਕ ਰਹੀ ਹੈ।
ਰਾਏ ਬਲਵੰਡ ਕ੍ਰੋਧ ਨਾਲ ਬੋਲਿਆ, "ਅਸੀਂ ਨਹੀਂ ਜਾਣਾ, ਤੁਸੀਂ ਕਿਸੇ ਹੋਰ ਕੋਲੋਂ ਕੀਰਤਨ ਕਰਵਾ ਲਵੋ। ਅਸੀਂ ਕਿਸੇ ਵੀ ਸੋਢੀ ਜਾਂ ਬੇਦੀ ਅੱਗੇ ਕੀਰਤਨ ਜਾ ਕੇ ਕਰਾਂਗੇ ਤਾਂ ਉਹ ਗੁਰੂ ਬਣ ਜਾਵੇਗਾ। ਗੁਰੂ ਨਾਨਕ ਦੇਵ ਜੀ ਕੋਲ ਜੇ ਮਰਦਾਨਾ ਨਾ ਹੁੰਦਾ ਤਾਂ ਉਹਨਾਂ ਨੂੰ ਕਿਸ ਨੇ ਗੁਰੂ ਆਖਣਾ ਸੀ? ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਜੀ ਨੂੰ ਗੁਰੂ ਪ੍ਰਗਟ ਕਰਨ ਵਾਲੇ ਅਸੀਂ ਹੀ ਹਾਂ।" ਗੁਰੂ ਅਰਜਨ ਦੇਵ ਜੀ ਨੇ ਜਦ ਇਹ ਹੰਕਾਰ ਭਰੇ ਬਚਨ ਸੁਣੇ, ਗੁਰੂ ਸਾਹਿਬ ਜੀ ਨੇ ਕਿਹਾ, "ਤੁਸੀਂ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਜੀ ਦੀ ਨਿੰਦਾ ਕੀਤੀ ਹੈ। ਜਾਓ ਕੁਸ਼ਟੀਓ, ਤੁਸੀਂ ਫਿੱਟ ਗਏ। ਇਹ ਫਿਟੇਵਾਂ ਤੁਹਾਨੂੰ ਤੰਗ ਕਰੇਗਾ।" ਗੁਰੂ ਸਾਹਿਬ ਜੀ ਦਰਬਾਰ ਵਿੱਚ ਪੁੱਜੇ। ਸਿੱਖਾਂ ਨੂੰ ਕਿਹਾ, "ਤੁਸੀਂ ਗੁਰੂ ਜਸ ਕਰੋ, ਸਾਜ਼ ਵਜਾਓ। ਅੱਜ ਤੋਂ ਮੇਰੇ ਸਿੱਖ ਗੁਰੂ ਜਸ ਕਰਨਗੇ ਤੇ ਕੀਰਤਨ ਕਰਨਗੇ। ਉਹ ਕਿਸੇ ਦਾ ਆਸਰਾ ਨਹੀਂ ਵੇਖਣਗੇ।" ਐਸਾ ਕੀਰਤਨ ਹੋਇਆ ਕਿ ਆਨੰਦ ਬੱਝ ਗਿਆ। ਕੀਰਤਨ ਦੀ ਦਾਤ ਸਿੱਖ ਸੰਗਤ ਦੀ ਝੋਲੀ ਵਿੱਚ ਪੈ ਗਈ। ਉੱਧਰ ਗੁਰੂ ਸਾਹਿਬ ਜੀ ਦੇ ਬਚਨਾਂ ਸਦਕਾ ਦੋਵੇਂ ਭਰਾ ਕੋਹੜੀ ਹੋ ਗਏ, ਤਨ ਫੁੱਟ ਗਿਆ, ਭੁੱਖੇ ਮਰਨ ਲੱਗੇ ਤੇ ਫੇਰ ਲੱਗੇ ਰੋਣ ਤੇ ਕੁਰਲਾਣ। ਤਨ ਰੋਗੀ ਹੋ ਗਿਆ। ਹੁਣ ਹਰ ਪਾਸੇ ਇਹਨਾਂ ਦਾ ਨਿਰਾਦਰ ਹੋਣ ਲੱਗਾ। ਇਹ ਗੁਰੂ ਕੇ ਨਿੰਦਕ ਸਨ, ਗੁਰੂ ਕੇ ਫਿਟਕਾਰੇ ਸਨ, ਕੋਈ ਇਹਨਾਂ ਨੂੰ ਮੂੰਹ ਨਹੀਂ ਸੀ ਲਾਉਂਦਾ। ਗੁਰੂ ਸਾਹਿਬ ਜੀ ਨੇ ਸੰਗਤ ਨੂੰ ਕਹਿ ਦਿੱਤਾ ਸੀ ਕਿ ਕੋਈ ਵੀ ਇਹਨਾਂ ਦੋਵਾਂ ਭਰਾਵਾਂ ਵੱਲੋਂ ਬੇਨਤੀ ਨਹੀਂ ਕਰੇਗਾ, ਜੋ ਕਰੇਗਾ ਉਹ ਨਸ਼ਰ ਹੋ ਕੇ ਆਵੇਗਾ। ਕਾਫ਼ੀ ਸੋਚ ਵਿਚਾਰ ਤੋਂ ਬਾਅਦ ਇਹ ਦੋਵੇਂ ਭਰਾ ਲਾਹੌਰ ਭਾਈ ਲੱਧਾ ਜੀ ਕੋਲ ਪੁੱਜੇ। ਭਾਈ ਲੱਧਾ ਜੀ ਪਰਉਪਕਾਰੀ ਸਨ, ਗੁਰਮੁਖ ਪਿਆਰੇ ਸਨ। ਇਹ ਉਹਨਾਂ ਘਰ ਜਾ ਕੇ ਰੋ ਪਏ, ਤਰਲਾ ਕੀਤਾ ਕਿ ਸਾਡੀ ਭੁੱਲ ਬਖਸ਼ਾ ਦਿਓ, ਕੇਵਲ ਤੁਸੀਂ ਹੀ ਸਾਨੂੰ ਗੁਰੂ ਜੀ ਤੋਂ ਬਖਸ਼ਾ ਸਕਦੇ ਹੋ, ਅਸੀਂ ਪਾਪੀ ਹਾਂ। ਭਾਈ ਲੱਧਾ ਜੀ ਨੂੰ ਤਰਸ ਆ ਗਿਆ। ਉਹਨਾਂ ਨੇ ਇਹਨਾਂ ਦੀ ਬੇਨਤੀ ਮੰਨ ਲਈ ਤੇ ਅਗਲੀ ਸਵੇਰ ਗੁਰੂ ਸਾਹਿਬ ਜੀ ਦਾ ਹੁਕਮ ਮੰਨਦਿਆਂ ਨਸ਼ਰ ਹੋਣ ਲਈ ਇੱਕ ਖੋਤਾ ਮੰਗਵਾ ਲਿਆ। ਆਪਣੇ ਮੂੰਹ ਤੇ ਕਾਲਖ ਮਲ ਲਈ ਤੇ ਪਾਟੇ ਪੁਰਾਣੇ ਕੱਪੜੇ ਪਹਿਨ ਲਏ ਤੇ ਖੋਤੇ ਤੇ ਸਵਾਰ ਹੋ ਗਏ। ਇੱਕ ਢੋਲ ਵਾਲਾ ਸੱਦ ਲਿਆ। ਉਹ ਇਹਨਾਂ ਦੇ ਅੱਗੇ ਅੱਗੇ ਢੋਲ ਵਜਾਂਦਾ ਜਾ ਰਿਹਾ ਸੀ ਤੇ ਲੋਕ ਆਲੇ ਦੁਆਲੇ ਇਕੱਠੇ ਹੋ ਕੇ ਵੇਖ ਰਹੇ ਸਨ। ਕੋਈ ਹੱਸ ਰਿਹਾ ਸੀ, ਕੋਈ ਤਾੜੀ ਮਾਰ ਰਿਹਾ ਸੀ। ਇਸ ਨੂੰ ਨਸ਼ਰ ਹੋਣਾ ਕਿਹਾ ਜਾਂਦਾ ਸੀ ਤੇ ਉਸ ਸਮੇਂ ਦੇ ਵਿੱਚ ਇਹ ਇੱਕ ਸਜ਼ਾ ਸੀ। ਭਾਈ ਲੱਧਾ ਜੀ ਇਸੇ ਤਰ੍ਹਾਂ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਪੁੱਜੇ। ਗੁਰੂ ਜੀ ਨੇ ਸਿੱਖਾਂ ਨੂੰ ਪੁੱਛਿਆ ਕਿ ਕੌਣ ਆ ਰਿਹਾ ਹੈ? ਤਾਂ ਸਿੱਖਾਂ ਨੇ ਦੱਸਿਆ ਕਿ ਭਾਈ ਲੱਧਾ ਜੀ ਨਸ਼ਰ ਹੋ ਕੇ ਆ ਰਹੇ ਹਨ।
ਗੁਰੂ ਸਾਹਿਬ ਜਾਣੀ ਜਾਣ ਸਤਿਗੁਰੂ ਆਪ ਸਿੰਘਾਸਨ ਤੋਂ ਉੱਠੇ, ਆਪਣੇ ਪਿਆਰੇ ਸਿੱਖ ਭਾਈ ਲੱਧਾ ਜੀ ਨੂੰ ਲੈਣ ਵਾਸਤੇ ਬਾਹਰ ਆਏ। ਭਾਈ ਲੱਧਾ ਜੀ ਨੂੰ ਖੋਤੇ ਤੋਂ ਉਤਾਰਿਆ ਗਿਆ। ਭਾਈ ਜੀ ਨੇ ਗੁਰੂ ਚਰਨਾਂ ਤੇ ਮੱਥਾ ਟੇਕ ਕੇ ਕਿਹਾ, ਸੱਚੇ ਪਾਤਸ਼ਾਹ, ਅਸੀਂ ਜੀਵ ਭੁੱਲਣਹਾਰ ਹਾਂ, ਆਪ ਬਖਸ਼ੰਦ ਪਿਤਾ ਹੋ। ਮੈਂ ਸੱਤੇ ਤੇ ਬਲਵੰਡ ਦਾ ਵਿਚੋਲਾ ਬਣ ਕੇ ਨਸ਼ਰ ਹੋ ਕੇ ਆਇਆ ਹਾਂ, ਉਹਨਾਂ ਦੀ ਭੁੱਲ ਬਖਸ਼ ਦਿਓ। ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਭਾਈ ਲੱਧਾ ਜੀ, ਇਹਨਾਂ ਨੇ ਜਿਸ ਜ਼ਬਾਨ ਨਾਲ ਗੁਰੂ ਨਾਨਕ ਦੀ ਨਿੰਦਾ ਕੀਤੀ ਹੈ, ਗੁਰੂ ਘਰ ਦੀ ਬੇਅਦਬੀ ਕੀਤੀ ਹੈ, ਉਸੇ ਜ਼ਬਾਨ ਨਾਲ ਜੇਕਰ ਇਹ ਗੁਰੂ ਦੀ ਉਸਤਤ ਕਰਨ ਤਾਂ ਇਹ ਬਖਸ਼ੇ ਜਾਣਗੇ, ਇਹਨਾਂ ਦਾ ਦੁੱਖ ਦੂਰ ਹੋ ਜਾਵੇਗਾ। ਹੁਣ ਦੋਵੇਂ ਭਰਾ ਗੁਰੂ ਦਰਬਾਰ ਵਿੱਚ ਪੁੱਜੇ ਤੇ ਬਾਣੀ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੇ ਡੂਮ ਆਖੀ ਉਚਾਰਨ ਕੀਤੀ। ਇਹਨਾਂ ਦਾ ਕੋਹੜ ਠੀਕ ਹੋ ਗਿਆ ਤੇ ਮਨ ਵੀ ਨਿਰਮਲ ਹੋ ਗਿਆ। ਗੁਰੂ ਜੀ ਨੇ ਹੰਕਾਰ ਤੇ ਲਾਲਚ ਦਾ ਰੋਗ ਵੀ ਕੱਟ ਦਿੱਤਾ। ਇਸ ਤਰ੍ਹਾਂ ਸੰਗਤ ਜੀ, ਗੁਰੂ ਅਰਜਨ ਦੇਵ ਜੀ ਨੇ ਇਸ ਬਾਣੀ ਨੂੰ ਵਰ ਦਿੱਤਾ ਕਿ ਇਸ ਬਾਣੀ ਦਾ ਪਾਠ ਕਰਨ ਨਾਲ ਕੋਹੜ ਤੇ ਚਮੜੀ ਦੇ ਰੋਗ ਠੀਕ ਹੋ ਜਾਣਗੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।